Hello friends, welcome to new vlog. ਅੱਜ ਦੀ ਇੱਕ ਹੋਰ ਵੀਡੀਓ ਸਵਾਗਤ ਹੈ। ਕਿਵੇਂ ਸਭ ਵਧੀਆ? ਤੇ ਅੱਜ ਆਪਾਂ ਹੁਣ ਚੱਲੇ ਆਂ ਫਤਿਹਗੜ੍ਹ ਸਰਹੰਦ ਦਾ ਜਿਹੜਾ ਮੇਲਾ ਉੱਥੇ ਚੱਲਦਾ ਹੈ। ਤੇ ਆਪਾਂ ਤਿਆਰ ਹੋ ਗਏ, ਦਿਖਾਉਂਦੇ ਹਾਂ ਸ਼ੀਸ਼ੇ 'ਚ ਵਿਊ। ਦੇਖੋ ਜੀ, ਤਿਆਰ ਹੋ ਗਏ ਆ। ਪੱਗ ਦੱਸਿਓ ਵਧੀਆ ਬੰਨੀ ਕਿ ਮੈਨੂੰ ਲੱਗਦਾ ਇਸ ਵਾਰ ਛੋਟੀ ਹੈ ਜਾਂ ਵਧੀਆ, ਕਮੈਂਟ ਕਰਕੇ ਦੱਸੋ। ਚਲੋ ਛੱਡੋ, ਤੇ ਕਮੈਂਟ ਜ਼ਰੂਰ ਕਰਿਓ ਪਰ। ਤੇ ਆਪਾਂ ਤਿਆਰ ਹੋ ਗਏ ਹਾਂ, ਦੇਖ ਸਕਦੇ ਹੋ। ਤੇ ਹੁਣ ਆਪਾਂ ਖਾਂਦੇ ਹਾਂ ਪ੍ਰਸ਼ਾਦਾ ਥੋੜ੍ਹਾ ਜਿਹਾ, ਕਿਉਂਕਿ ਠੰਡ ਬਹੁਤ ਆ, ਮਾੜੇ ਕੋ ਨਾਲੇ ਹੱਥ ਸੇਕ ਹੋ ਜਾਣਗੇ। ਤੇ ਆਪਾਂ ਪ੍ਰਸ਼ਾਦਾ ਖਾ ਕੇ ਤੇ ਨਿਕਲਦੇ ਹਾਂ ਫਿਰ ਫਤਿਹਗੜ੍ਹ ਨੂੰ। ਚਲੋ ਫਿਰ ਖਾਈਏ। ਲਓ ਜੀ ਦੇਖੋ, ਸਾਗ ਤੇ ਮੱਕੀ ਦੀ ਰੋਟੀ। ਚਲੋ ਖਾਂਦੇ ਹਾਂ, ਫਿਰ ਚੱਲਦੇ ਹਾਂ। ਖਾਲੀ ਪੇਟ ਨਹੀਂ ਜਾਣਾ ਚਾਹੀਦਾ ਕਿਸੇ ਵੀ ਕੰਮ ਕਹਿੰਦੇ ਨੇ। ਲਓ ਜੀ ਫਰੈਂਡਸ, ਹੁਣ ਆਪਾਂ ਛਕ ਲਿਆ ਜੀ ਪ੍ਰਸ਼ਾਦਾ ਤੇ ਬਸ ਹੁਣ ਜਾਣ ਦੀ ਤਿਆਰੀ 'ਚ, ਤੇ ਆਪਾਂ ਫਿਰ ਇੱਥੋਂ ਤੁਰਦੇ ਹਾਂ। ਤੇ ਫਰੈਂਡਸ, ਇਸ ਵਾਰ ਇੰਨੀ ਠੰਡ ਜੀ ਨਹੀਂ ਹੈਗੀ। ਦੇਖੋ ਅੱਜ ਧੁੱਪ ਕਿੰਨੀ, ਅੱਗੇ ਇਸ ਵੇਲੇ ਧੁੰਦਾਂ ਪਈਆਂ ਹੁੰਦੀਆਂ ਨੇ। ਆਹ ਦੇਖੋ ਨਵੇਂ ਪੁੱਠੇ ਕੰਮ, ਸਾਈਕਲ ਨਾਲ ਲਾ ਕੇ ਪਤਾ ਨਹੀਂ ਕੀ ਕਰਨ ਲੱਗੇ ਨੇ। ਡੋਰ ਲਪੇਟਣ ਲੱਗੇ ਨੇ ਸ਼ਾਇਦ, ਡੋਰ।
ਮੈਂ ਗੁੱਟ ਲਾ ਲੂੰ ਰਾਣੇ, ਮਨਿੰਦਰ ਪੈਡਲ ਮਾਰ ਦੂ ਤੂੰ।
ਤੇ ਫਰੈਂਡਸ, ਹੁਣ ਆਪਾਂ ਚੱਲੇ ਹਾਂ ਸਕੂਟਰੀ ਤੇ। ਲੋ ਜੀ, ਲਾਤੀ ਉਰੇ, ਜਾਂ ਗੱਡੀ ਤੇ ਵੀ ਜਾ ਸਕਦੇ। ਹੁਣ ਉੱਥੇ ਗੱਡੀ ਲਾਉਣੀ ਕਰਦੀ ਜਾਣੀ, ਕਿਉਂਕਿ ਪਿੱਛੇ ਬਹੁਤ ਰੋਣਾ ਤੁਰ ਕੇ ਜਾਣਾ ਪੈਣਾ। ਸਕੂਟਰੀ ਤੇ ਚੱਲ ਆਪਾਂ ਕੱਢ ਕੇ ਲੈ ਜਾਣੀ ਆ ਕਿਸੇ ਤਰੀਕੇ। ਲੋ ਜੀ ਫਰੈਂਡਸ, ਹੁਣ ਆਪਾਂ ਨਿਕਲ ਪਏ ਆਂ ਜੀ। ਲੋ ਜੀ, ਨਿਕਲ ਪਏ ਆਂ Fatehgarh Sahib ਨੂੰ ਜਾਣ ਲਈ ਤਿਆਰ। ਸੁੱਕੀ ਪਈ ਆ ਨਦੀ।
ਉਰੇ ਖੜੇ ਬਸ 2 ਮਿੰਟ ਲਈ। ਸੂਆ ਸਾਹਿਬ ਦੇਖੋ ਕਿੰਨਾ ਥੱਲੇ ਪੂਰਾ ਦਿਖਦਾ ਕੱਖ ਬੂਟੀ ਜੀ ਵੀ। ਨਾ ਗੇਟ ਬਣਾਏ ਨੇ ਦੋਨੋਂ ਪਾਸੇ ਬਰਾਬਰ। ਮੈਂ ਕਿਹਾ ਵਿਊ ਬੜਾ ਘੈਂਟ ਆ ਜੀ, ਆਹ ਲਾ ਦਿਖਾਉਣਾ ਚਾਹੀਦਾ ਦਿਖਾਉਣਾ। ਲੋ ਜੀ, ਪਹੁੰਚ ਗਏ ਹਾਈਵੇ ਤੇ, ਸਿੱਧਾ ਹੀ Fatehgarh Sahib. ਖਾਲੀ ਚਲੋ। ਆ ਵੀ ਰੋਡ ਵਧੀਆ ਬਣ ਗਈ। ਹੁੰਦਾ ਨਾ ਪਿਆ। ਬਾਈ ਚਿਰ ਤੋਂ ਚੱਲਦਾ ਆ ਰਿਹਾ, ਹੁਣ ਚੱਲ ਪਿਆ ਨਾ ਇਹ ਤਾਂ ਚੱਲਣ, ਇਹ ਤਾਂ ਬਣ ਗਿਆ ਪੂਰਾ, ਚੱਲਣ ਲੱਗ ਪਿਆ। ਅੰਡਰਗਰਾਉਂਡ ਲੋ ਲੱਗ ਗਿਆ ਫਾਟਕ। ਲਓ ਜੀ, ਫਾਟਕ ਲੱਗ ਗਏ। ਆ ਗਈ ਸਾਹਮਣੇ Guruwara ਜੀ।
ਹੁਣ ਫਿਰ ਚੱਲੀਏ। ਲਓ ਜੀ, ਹੁਣ ਚੱਲੇ ਆਪਾਂ ਘਰ ਨੂੰ। ਨਿਕਲ ਗਈ ਸਾਲੀ ਵੀ। ਲਓ ਜੀ, ਫਾਟਕ ਫੇਰ ਲੱਗ ਗਏ, ਟ੍ਰੇਨ ਫੇਰ ਆ ਗਈ, ਆਉਂਦੇ ਆ ਗਈ, ਆ ਗਈ ਟ੍ਰੇਨ ਆ ਗਈ। ਲਓ ਲੈ ਆ ਗਈ, ਪਾਣੀ ਕਿੱਥੋਂ ਆ ਕੋਈ। ਕਿਸਮਤ ਚੰਗੀ, ਨਾਲ ਦੀ ਨਾਲ ਟ੍ਰੇਨ ਆ ਗਈ। ਨਿਕਲ ਗਏ ਫਾਟਕਾਂ ਚੋਂ।
ਮੈਂ ਪਾਣੀ ਦੇਖਦਾ ਵੀ
ਖਿਲਾਰ ਕੇ ਦੇਖਣਾ ਹੈ। ਫੇਰ ਆ ਗਈ ਨਹਿਰ ਤੇ। ਛੱਲਾਂ ਦੇਖੋ ਕਿਵੇਂ ਮਾਰਦਾ ਪਾਣੀ, ਹੈ ਵੀ ਨੀਲਾ। ਉਹਦੇ ਪਿੱਛੋਂ ਸ਼ਾਂਤ ਹੈ, ਇੱਥੇ ਆ ਕੇ ਉਹ ਆ। BML ਵੈਸੇ ਚ ਕੁਝ ਲਿਖਣਾ ਵੀ ਨਹੀਂ।
ਆਹ ਵੇਖ ਚੱਲ।
ਕਾਨੂੰ ਇਹਨੂੰ ਥੋੜਾ ਡਰ ਹੀ ਲੱਗਦਾ ਉੱਤੇ ਖੜਿਆ। ਆਹੀ
ਅਸੀਂ ਇਹ ਰਾਹ ਜਾਂਦੇ ਹਾਂ ਤੇ ਉਸ ਰਾਹ ਮੁੜ ਗਏ ਆਪਾਂ।
ਹਾਂ।
ਉੱਥੇ ਫਿਰ ਸਕੂਲ ਮੁੜ ਗਿਆ।
ਹਾਂ। ਅੱਗੇ ਆਪਾਂ ਹੀ ਰਾਹ ਹੁੰਦੇ ਆ।
ਹਾਂ,
ਆ ਜੰਗਲਾਂ ਜਿਹੀ ਵਾਲੀ ਫੀਲ ਦੇ ਜਾਂਦਾ ਇਹ।
ਇੱਥੇ ਇੱਕ ਲਾਲ ਤੇ ਕਾਲੇ ਰੰਗ ਦੀ ਲੱਗੀ।
ਹੁੰਦੀ ਲਾਚੀ ਜੀ ਨਿੱਕੀ ਜਿਹੀ। ਖਾਸੀਆਂ ਹੁੰਦੀਆਂ ਬੂਟਾ ਹੈ ਕੋਈ ਪਤਾ ਨਹੀਂ ਕਿਉਂ।
ਅੱਛਾ, ਲਾਚੀਆਂ।
ਨਾ ਹੁੰਦੀਆਂ ਨੇ ਤੇ ਇੱਕ ਦਾ ਰੰਗ ਹੁੰਦਾ ਲਾਲ ਜਿਹਾ ਤੇ ਮੂੰਹ ਦਾ ਕਾਲਾ ਜਿਹਾ ਬਣਿਆ ਹੁੰਦਾ।
ਅੱਛਾ।
ਖੁੱਲ ਗਿਆ।
ਹਾਂ ਹਾਂ।
ਚੱਲ ਪਿਆ।
ਤਬੇਲਾ ਪੂਰਾ। ਤੇ ਬਸ਼ੇਰਾ ਇੱਕ ਪਿਆ, ਕਿਵੇਂ ਆਰਾਮ ਨਾਲ ਪਿਆ। ਲੋ ਜੀ, ਆਪਣੇ ਸ਼ਹਿਰ ਪਹੁੰਚ ਗਏ। ਲੋ ਜੀ ਫਰੈਂਡਸ, ਹੁਣ ਘਰੇ ਆ ਚੁੱਕੇ ਹਾਂ।